ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ ਤੇ ਤੁਹਾਨੂੰ ਅੱਜ ਇੱਕ ਬਹੁਤ ਵਧੀਆ ਗੱਲਬਾਤ ਦੱਸਣ ਚੱਲਿਆ ਸੀ। ਇੱਕ ਸੁੰਦਰ ਨਜ਼ਾਰਾ ਦਿਖਾਵਾਂਗੇ, ਹਨਾ? ਸਾਡੀ ਵੀਡੀਓ ਨਾਲ ਬਣੇ ਰਹੋ। ਅੱਜ ਸਾਨੂੰ ਇੱਕ ਮੌਕਾ ਮਿਲਿਆ ਬਾਲਿਆਂ ਵਾਲੀ ਪਿੰਡ ਜਾਣ ਦਾ, ਹਨਾ? ਬਹੁਤ ਵੱਡਾ ਪਿੰਡ ਹੈ, ਉੱਥੇ ਸਾਡੀ ਤਹਿਸੀਲ ਹੈ ਬਾਲਿਆਂ ਵਾਲੀ। ਤੇ ਇੱਕ ਤਾਂ ਸਾਨੂੰ ਬਹੁਤ ਵਧੀਆ ਹੁਣ ਤਹਿਸੀਲ ਮਿਲਣ ਜਾ ਰਹੀ ਹੈ ਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਉੱਥੇ ਜੋ ਸਕੂਲ ਦੇ ਮੂਹਰੇ ਬੱਸ ਸਟੈਂਡ ਸੀ, ਉਹਦੇ ਵਿੱਚ ਭਰਤ ਪੈ ਰਹੀ ਹੈ, ਵਧੀਆ ਉੱਚਾ ਬਣਨ ਜਾ ਰਿਹਾ ਹੈਗਾ। ਤੇ ਜਦੋਂ ਅਸੀਂ ਤਹਿਸੀਲ ਦੇ ਵਿੱਚ ਜਾਂਦੇ ਸੀ ਤੇ ਉਦੋਂ ਸਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਜਦੋਂ ਥੋੜ੍ਹਾ ਜਿਹਾ ਹੀ ਮੀਂਹ ਪੈ ਜਾਂਦਾ ਸੀ। ਅੱਜ ਤੁਹਾਨੂੰ ਇੱਕ ਸੁੰਦਰ ਨਜ਼ਾਰਾ ਹੋਰ ਦਿਖਾਉਂਦੇ ਹਾਂ। ਤੇ ਜਦੋਂ ਆਪਾਂ ਕਿਸੇ ਪਿੰਡ ਦੇ ਵਿੱਚ, ਹੈ ਨਾ, ਮੇਨ ਸੜਕ ਤੋਂ ਹੋਈਏ, ਉੱਥੇ ਵੀ ਆਪਣੇ ਗੇਟ ਬਣੇ ਹੁੰਦੇ ਹੈ, ਤੇ ਜਾਂ ਆਪਾਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਹਾਂ, ਉੱਥੇ ਲਿਖਿਆ ਹੁੰਦਾ ਜੀ ਆਇਆਂ ਨੂੰ। ਤੇ ਅੱਜ ਇੱਕ ਤੁਹਾਨੂੰ ਇੱਕ ਹੋਰ ਵੱਖਰੀ ਮਿਸਾਲ ਆ, ਜਿਹੜੇ ਵੀਰ ਰੂੜੀਆਂ ਲਾਉਂਦੇ ਆ, ਹੈ ਨਾ, ਵੀ ਜਿਨ੍ਹਾਂ ਦੇ ਬਾਰਾਂ ਦੇ ਵਿੱਚ ਸੜਕਾਂ, ਸੜਕਾਂ ਦੇ ਉੱਪਰ ਰੂੜੀਆਂ ਲਾਓ, ਕਿਉਂਕਿ ਜਦੋਂ ਤੁਸੀਂ ਖੇਤ ਦੇ ਵਿੱਚ ਖਾਦ ਪਾਉਣੀ ਹੈਗੀ, ਰੂੜੀ ਚੱਕਣੀ ਹੈ, ਤੁਹਾਡੀ ਟਰਾਲੀ ਬਹੁਤ ਸੌਖੇ ਢੰਗ ਨਾਲ ਉੱਥੋਂ ਚੱਲੂਗੀ, ਕਿਉਂਕਿ ਸੜਕ ਦੇ ਉੱਪਰੋਂ ਹੀ ਉਹ ਪੱਕੇ ਥਾਂ 'ਚੋਂ ਭਰਨੀ ਆ ਆਪਾਂ ਖੜ੍ਹਾ ਕੇ, ਤੇ ਟਰਾਲੀ ਨਹੀਂ ਖੁੱਭੂ, ਇਹ ਨਹੀਂ ਮੇਰੇ ਵੀਰਾਂ ਨੂੰ ਦਿੱਕ- ਦਿੱਕਤ ਆਊਗੀ। ਤੇ ਇੱਕ ਤੁਹਾਨੂੰ ਅਸੀਂ ਆਹ ਦੇਖੋ ਸੁੰਦਰ ਨਜ਼ਾਰਾ ਦਿਖਾਉਂਦੇ ਹਾਂ। ਤੇ ਇਹ ਜਦੋਂ ਆਪਾਂ ਬਾਲਿਆਂ ਵਾਲੀ ਦੇ ਪਿੰਡ ਦੇ ਵਿੱਚ ਵੜਦੇ ਆਂਗੇ ਇੱਧਰੋਂ ਢੱਡਿਆਂ ਬੰਨਿਓ, ਆਹ ਦੇਖੋ ਸੜਕ ਦੇ ਉੱਪਰ ਕਿੰਨੇ ਸਵਾਗ ਸਵਾਗਤ ਕਰਨ ਵਾਸਤੇ ਆਪਣਾ, ਹੈ ਨਾ, ਕਿੰਨਾ ਇਹ ਰੂੜੀ ਕਿਸੇ ਵੀਰ ਨੇ ਸੜਕ ਦੇ ਉੱਪਰ ਲਾਈ ਹੋਈ ਹੈ। ਇਹ ਆ ਦੇਖੋ, ਇਹ ਰੂੜੀ ਚਿੱਟੀ ਪੱਟੀ ਦੇ ਉੱਪਰ ਉਦੋਂ ਵੀ ਗਾਹਾਂ ਜਾ ਰਹੀ ਆ। ਆਹ ਦੇਖੋ, ਆਹ ਚਿੱਟੀ ਪੱਟੀ ਹੈਗਾ, ਉਹ ਸਾਹਮਣੇ ਦੇਖੋ, ਇਹ ਗਾਹਾਂ ਜਾ ਰਹੀ ਹੈ। ਮੈਂ ਤਾਂ ਇਹੀ ਪ੍ਰਧਾਨ ਸਾਹਿਬ ਨੂੰ, ਜਿਵੇਂ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਹੈ ਬਾਲਿਆਂ ਵਾਲੀ ਦੇ, ਉਹਨਾਂ ਨੂੰ ਬੇਨਤੀ ਕਰਦਾ, ਜੋ ਵੀ ਮੋਹਤਬਾਰ ਬੰਦੇ, ਕੋਈ ਨੰਬਰਦਾਰ ਵੀਰ ਹੈ, ਸਾਰਿਆਂ ਨੂੰ ਬੇਨਤੀ ਕਰਦਾ ਕਿ ਵੀ ਇਹ ਜੋ ਸ਼ਖਸ ਰੂੜੀ ਲਾਉਂਦੇ ਆ ਸੜਕ ਦੇ ਉੱਪਰ, ਕਿਉਂ ਜੀ, ਇਹਨਾਂ ਦਾ ਬਣਦਾ ਮਾਣ ਸਨਮਾਨ ਕੀਤਾ ਜਾਵੇ ਜੀ। ਠੀਕ ਹੈ ਜੀ, ਕਿਉਂਕਿ ਇੱਥੇ ਤਹਿਸੀਲ ਹੈ, ਤਹਿਸੀਲ ਦੇ ਵਿੱਚ ਕਾਫੀ ਪਿੰਡ ਲੱਗਦੇ ਹੈ, ਕਿਉਂ ਲੋਕਾਂ ਨੂੰ ਇੱਥੇ ਕੰਮਾਂ ਧੰਦਿਆਂ ਲਈ ਆਉਣਾ ਪੈਂਦਾ ਹੈਗਾ। ਤੇ ਤੁਸੀਂ ਇਹ ਧਿਆਨ ਰੱਖਣ ਯੋਗ ਗੱਲਾਂ ਦੇਖੋ, ਆਹ ਦੇਖੋ ਸੜਕ ਦੇ ਉੱਪਰ ਕਿਵੇਂ ਆਈ ਹੈ ਰੂੜੀ। ਦੇਖੋ ਜੀ, ਇਹ ਪਿੰਡ ਵਾਲਿਆਂ ਲਈ ਆਪਦੀ ਤਹਿਸੀਲ ਦੇ ਆਉਣ ਤੇ ਸਭ ਦਾ ਸਵਾਗਤ ਕਰਦਾ ਹੈ ਸੜਕ ਤੇ ਰੂੜੀਆਂ ਲਾ ਕੇ। ਤੇ ਵੱਧ ਤੋਂ ਵੱਧ ਸੜਕ ਤੇ ਤੁਸੀਂ ਰੂੜੀਆਂ ਲਾ ਕੇ ਪੱਕੇ ਥਾਂ ਦਾ ਫਾਇਦਾ ਚੁੱਕ ਸਕਦੇ ਹੋ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ, ਤੇ ਵੀਡੀਓ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਇਹਨਾਂ ਬ- ਤੱਕ ਪਹੁੰਚੇ, ਕੋਈ ਮਾੜੀ ਮੋਟੀ ਸੰਗ ਸ਼ਰਮ ਇਹਨਾਂ ਨੂੰ ਆਵੇ ਲੋਕਾਂ ਨੂੰ ਜਿਹੜੇ ਸੜਕ ਦੇ ਉੱਪਰ ਰੂੜੀਆਂ ਲਾਉਂਦੇ ਆ। ਸਤਿ ਸ਼੍ਰੀ ਅਕਾਲ।